ਤੂੰ ਜੋ ਸੱਜਣ ਮੈਂਡਿਆ ਲਈ ਸਿਸ ਉਤਾਰ। ਨੈਣ ਮਹਿੰਜੇ ਤਰਸਦੇ ਕਦ ਕਰਸੀ ਦੀਦਾਰ। ਜੇ ਤੂੰ ਮਿੱਤਰ ਸਾਡੜਾ ਇਕ ਭੋਰੀ ਨਾ ਵਿਛੋੜ। ਜੀਉ ਮਹਿੰਜਾ ਤੂੰ ਮੋਹਿਆ ਕਦ ਕਰਸੀ ਜਾਨੀ ਤੋਏ। ਸੋ ਕਉ ਸਤਿਗੁਰ ਸੇਵੀਐ ਅਹਨਿਸ ਸਹਿਜ ਸੁਭਾਈ। ਦਰਸ਼ਨ ਪ੍ਰਸੈ ਗੁਰੂ ਕਾ ਜਨਮ ਮਰਨ ਦੁਖ ਜਾਏ। ਵਾਹਿਗੁਰੂ ਸਾਹਿਬ ਜੀ। ਸੁਖੀ ਮਹੱਲਾ ਪਹਿਲਾ। ਭਾਂਡਾ ਹੱਛਾ ਸੋਈ ਜੋ ਤਿਸ ਭਾਵਸੀ। ਭਾਂਡਾ ਅਤਿ ਮਲੀਨ ਧੋਤਾ ਹੱਛਾ ਨਾ ਹੋਇਸੀ। ਗੁਰੂ ਦੁਆਰੈ ਹੋਏ ਸੋ ਜੀ ਪਾਇਸੀ। ਏਤ ਦੁਆਰੈ ਧੋਏ ਹੱਛਾ ਹੋਇਸੀ। ਭਾਂਡਾ ਹੱਛਾ ਸੋਈ ਜੋ ਤਿਸ ਭਾਵਸੀ। ਭਾਂਡਾ ਅਤਿ ਮਲੀਨ ਧੋਤਾ ਹੱਛਾ ਨਾ ਹੋਇਸੀ। ਗੁਰੂ ਦੁਆਰੈ ਹੋਏ ਸੋ ਜੀ ਪਾਇਸੀ। ਏਤ ਦੁਆਰੈ ਧੋਏ ਹੱਛਾ ਹੋਇਸੀ। ਮੈਲੇ ਹੱਛੇ ਕਾ ਵਿਚਾਰ ਆਪ ਵਰਤਾਇਸੀ। ਮਤ ਕੋ ਜਾਣੈ ਜਾਏ ਅੱਗੇ ਪਾਇਸੀ। ਜੇ ਕਰਮ ਕਮਾਏ ਤੇਹਾ ਹੋਇਸੀ। ਅੰਮ੍ਰਿਤ ਹਰ ਕਾ ਨਾਮ ਆਪ ਵਰਤਾਇਸੀ। ਚੱਲਿਆ ਪਥ ਸਿਉ ਜਨਮ ਸਵਾਰ ਵਾਚਾ ਵਾਇਸੀ। ਮਾਨਸ ਕਿਆ ਵਿਚਾਰਾ ਤੇ ਲੋਕ ਸੁਣਾਇਸੀ। ਨਾਨਕ ਆਪ ਨਿਹਾਲ ਸਭ ਕੁਲ ਤਾਰਸੀ। ਮਾਨਸ ਕਿਆ ਵਿਚਾਰਾ ਤੇ ਲੋਕ ਸੁਣਾਇਸੀ। ਨਾਨਕ ਆਪ ਨਿਹਾਲ ਸਭ ਕੁਲ ਤਾਰਸੀ। ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਸੰਤ ਜਨਾ ਮਿਲ।